ਹੈ ਵਿਧਾਨ ਸਭਾ ਹਲਕਾ ਸੁਨਾਮ ਦੇ ਵਿੱਚ, ਜਿੱਥੇ ਅਸੀਂ ਜਾਣ ਰਹੇ ਹਾਂ ਵੱਖ-ਵੱਖ ਵੋਟਰਾਂ ਦੇ ਸੁਝਾਅ, ਉਹਨਾਂ ਦੀਆਂ ਚਾਹਤਾਂ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਇਸ ਹਲਕੇ ਤੋਂ ਕਿਸ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜ ਰਹੇ ਨੇ। ਸਾਡੇ ਨਾਲ ਕੁਝ ਨੌਜਵਾਨ ਵੋਟਰ ਖੜੇ ਨੇ, ਆਓ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਆਉਣ ਵਾਲੀਆਂ ਚੋਣਾਂ 'ਚ ਉਹ ਆਪਣਾ ਵੋਟ ਕਿਸ ਪਾਰਟੀ ਨੂੰ ਦੇਣਾ ਪਸੰਦ ਕਰਨਗੇ। ਹਾਂਜੀ, ਤੁਸੀਂ ਦੱਸੋ, ਆਪਣਾ ਵੋਟ ਕਿਹੜੀ ਪਾਰਟੀ ਨੂੰ ਦੇਣਾ ਪਸੰਦ ਕਰੋਗੇ?
ਆਪਣਾ ਵੋਟ ਆਮ aam aadmi party ਨੂੰ ਜਾਊਗਾ ਜੀ, ਕਿਉਂਕਿ ਪੰਜ ਛੇ ਸਾਲ ਹੋ ਗਏ ਉਰੇ ਸਾਰੇ ਮੁੰਡੇ ਨਸ਼ੇ ਦੇ ਵਿੱਚ ਪਏ ਹੋਏ ਨੇ। ਸੁਨਾਮ 'ਚ ਵੀ ਨਸ਼ਾ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਸਾਰੀ ਮੰਡੀਰ ਨਸ਼ਿਆਂ 'ਚ ਆ ਉਰੇ, ਕੋਈ ਨਸ਼ਾ ਨਹੀਂ ਲ- ਉਹ ਰੋਕਥਾਮ ਹੋ ਰਹੀ ਉਰੇ, ਰੋ ਕੋਈ ਕੰਮ ਕ- ਕੋਈ ਕੰਮਕਾਰ ਨਹੀਂ ਹੈਗਾ। ਪਲੱਸ ਟੂ ਕਰੀ ਹੋਈ ਆ ਮੁੰਡਿਆਂ ਦੀ, ਕੋਈ ਨੌਕਰੀ ਨਹੀਂ ਮਿਲ ਰਹੀ ਉਹਨਾਂ ਨੂੰ। ਇਸ ਕਰਕੇ ਸਾਡਾ ਵੋਟ aam aadmi party ਨੂੰ ਜਾਊ।